ਇਹ ਤੁਹਾਨੂੰ ਤੈਰਨਾ ਸਿਖਾਉਣਗੇ। ਜਿਹੜੇ ਬੱਚਿਆਂ ਨੂੰ ਤੈਰਨਾ ਨਹੀਂ ਆਉਂਦਾ, ਉਹ ਵੀਡੀਓ ਦੇਖ ਕੇ ਤੈਰਨਾ ਸਿੱਖ ਸਕਦੇ ਨੇ।
ਹਾਂ, ਇਹਨੂੰ ਦੱਸੂਗੇ ਤੈਰਨਾ ਉਹ ਕਿੱਕਣਾ ਸਿੱਖਣਾ। ਦੇਖੋ, ਦਿਖਾਉਣਾ ਜੀ ਤੁਹਾਨੂੰ ਤੈਰਨਾ।
ਹਾਂ, ਚਲੋ ਜੀ, ਚਲੋ ਜੀ।
ਦੇਖੋ, ਉਕਣੀ ਉਹਦੇ ਵਾਂਗੂ ਹੀ ਜਾਓ ਪਹਿਲਾਂ ਕਿੱਕਣਾ ਆਏ ਤੁਸੀਂ ਆਏ ਪੈ ਜਾਓ ਉਰੇ, ਉਰੇ ਪੈ ਕੇ ਆਏ ਦਿਖਾਉਣਾ ਤੁਹਾਨੂੰ ਤੈਰਨਾ। ਇਹਦਾ ਤੁਹਾਨੂੰ ਕਮਾਚੂ ਨਹੀਂ ਕਰਦੇ ਤੇ ਪਹਿਲਾਂ ਕਮਾਚੂ ਕਮਾਚੂ ਕਰਿਆ ਤਾਂ ਜਿਹੜਾ ਕਮਾਚੂ ਕਰਦੇ ਤੇ ਉਹ ਕਰਿਆ ਤਾ।
ਮੈਂ ਕਰਕੇ ਦਿਖਾਉਣਾ ਕਮਾਚੂ। ਮੈਂ ਦਿਖਾਉਣਾ ਕਮਾਚੂ, ਐਂ ਕਰਦੇ ਹੁੰਦੇ ਆ।
ਆ ਦੇਖੋ, ਤੈਰਨੇ ਵਾਸਤੇ ਉਰੇ ਨੂੰ ਹੋ ਜਾ ਨੇੜੇ ਤਾਂ ਹੀ ਦੱਸ ਹੋਊਗਾ। ਤੈਰਨੇ ਵਾਸਤੇ ਕੋਈ ਔਖਾ ਨਹੀਂ ਤੈਰਨਾ, ਤੈਰਨਾ ਬੜਾ ਆਸਾਨ ਹੈ। ਲਾਗ ਹੋਇਆ ਉਹ ਖੜ ਜਾ, ਤੂੰ ਤੈਰ ਨਹੀਂ ਦਿੰਦਾ, ਤੂੰ ਪਰੇ ਹੋ ਜਾ, ਉਧਰ ਜਾ ਯਾਰ ਮਨਵੀਰ, ਉਹ ਪਰਾਂ। ਤੈਰਨੇ ਵਾਸਤੇ ਸਰੀਰ ਨੂੰ ਢਿੱਲਾ ਛੱਡ ਦੋ, ਹੈਂ, ਆਏ ਲੰਬਾ ਆ ਪੈ ਗਏ। ਫਿਰ ਆਏ ਆ ਹੱਥਾਂ ਨੂੰ ਆਏ ਮਾਰਨਾ ਪਿੱਛੇ ਨੂੰ ਆਏ, ਠੀਕ ਹੈ, ਲੱਤਾਂ ਨੂੰ ਆਏ ਮਾਰਨਾ ਪਿੱਛੇ, ਚੱਕਣਾ ਕੋਈ ਚੱਕਣਾ, ਪੁਲਿਸ ਵਾਲੇ ਦਾ ਪਟਾ ਨਹੀਂ ਫਿਰਦਾ, ਉੱਕਣਾ ਮਾਰਨਾ ਪਿੱਛੇ ਤੇ ਪਟਾ ਪੱਟ। ਦੇਖੋ ਆਏ, ਦੇਖਿਆ ਆਏ ਹੈ। ਫਿਰ ਪੁੱਠਾ ਪੁੱਠਾ ਤੈਰਨਾ ਵੀ ਦਿਖਾ ਦਿੰਦੇ ਆ। ਪੁੱਠਾ ਤੈਰਨਾ ਆਏ ਪਿੱਛੇ ਤੇ ਦਿਖਾਉਣਾ, ਢਿੱਲਾ ਛੱਡ ਦੇਣਾ ਸਰੀਰ ਨੂੰ, ਕੋਈ ਨਹੀਂ ਔਖਾ ਤੈਰਨਾ, ਢਿੱਲਾ ਛੱਡ ਕੇ ਬਾਹੇ ਪੈ ਜਾਓ। ਪੈ ਗਏ, ਆ ਦੇਖੋ ਆਏ ਹੱਥ ਲਾਈ ਜਾਓ ਬਸ। ਗੁਚਕੀ ਮਾਰਨੀ ਵੀ ਦੱਸਾਂ, ਗੁਚਕੀ ਮਾਰਨੀ, ਗੁਚਕੀ ਦੇਖੋ ਆਏ। ਉਹ ਦਿਖਾਉਣਾ ਤੁਹਾਨੂੰ ਬਾਹਰ ਤੇ, ਬਾਹਰ ਨਿਕਲ ਕੇ।
ਆਏ ਹੈ ਜਾਂ ਤੂੰ ਐਂ ਕਿੰਨਾ ਸੀ।